ਲੋ ਮਾਰੋ ਨਿਗਾਹ ਕੱਦ ਕਾਠ ਤੇ ਤੁਸੀਂ, ਤੇ ਪਿੱਛੋਂ ਚੈੱਕ ਕਰ ਲਓ ਤੁਸੀਂ ਥਣ ਹਵਾਨੇ ਦੀ। ਲੈ ਮਾਰੋ ਨਿਗਾਹ ਤੁਸੀਂ, ਢਿੱਲ ਢੁੱਲ ਤੁਸੀਂ ਦੇਖ ਲਓ ਦੋਸਤੋ, ਤੇ ਬਹੁਤ ਸੋਹਣਾ ਥਣ ਲੱਗਿਆ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ। ਲੈ ਮਾਰੋ ਨਿਗਾਹ ਤੁਸੀਂ, ਸੋਹਣੀ ਤੇ ਸ਼ੌਕੀਨ ਵੈੜ ਆ। ਤੇ ਬਾਈ ਇਹਦਾ ਰੇਟ ਕੀ ਰਹਿਣ ਵਾਲਾ?
ਇਹਦਾ 57,000।
57,000 ਰੁਪਈਆ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਡੱਬਵਾਲੀ ਪਸ਼ੂ ਮੰਡੀ ਤੇ, ਤੇ ਆਪਾਂ ਤੁਹਾਨੂੰ ਨਾ ਬਾਈ ਸੀਪੇ ਕੋਲੋਂ ਦਿਖਾਉਣੇ ਆ। ਬਾਈ ਚਾਰ ਵਹਿੜਾਂ ਲੈ ਕੇ ਆਇਆ, ਦੋ ਜਰਸੀ ਵਹਿੜਾਂ ਬਾਈ ਕੋਲੇ ਤੇ ਦੋ ਕਾਲੇ ਰੰਗ ਦੀਆਂ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਨਾ ਬਾਈ ਤੋਂ ਲੈ ਕੇ ਦਿੰਨੇ ਆ, ਕੱਲੀ ਕੱਲੀ ਡਿਟੇਲ ਤੁਹਾਨੂੰ ਦੱਸਾਂਗੇ ਵਹਿੜ ਦੀ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਂ ਦੱਸ ਦਿਓ ਜੀ।
ਸੀਪਾ ਬਾਈ।
ਸੀਪਾ ਜੀ, ਪਿੰਡ ਬਾਈ?
ਭਾਈ ਬਖਤੌਰ।
ਭਾਈ ਬਖਤੌਰ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਠੀਕ ਹੈ ਬਾਈ ਜੀ, ਆਪਾਂ ਕਿੰਨੇ ਨਗ ਲੈ ਕੇ ਆਏ ਆ?
ਚਾਰ ਜੀ।
ਚਾਰ ਨਗ ਲੈ ਕੇ ਆਏ ਆ। ਆਪਣੇ ਕੋਲ ਘਰੇ ਵੀ ਹੁੰਦੇ ਹਰ ਟਾਈਮ?
ਹਾਂ ਬਾਈ, ਹੁੰਦੇ ਆ ਵਪਾਰ ਲੈਣ ਦਾ।
ਵਪਾਰ ਲੈਣ ਦਾ ਕੰਮ ਹੀ ਆ? ਠੀਕ ਹੈ। ਆਪਣੇ ਕੋਲੇ ਚਾਰੇ ਗੱਬਣਾ ਬਾਈ ਕਿ ਤਾਜੀ ਸੂਈ ਵੀ ਕੋਈ?
ਗੱਬਣਾ ਹੀ ਆ ਚਾਰੇ ਬਾਈ।
ਚਾਰੇ ਗੱਬਣਾ। ਆਪਾਂ ਇੱਥੋਂ ਜਰਸੀ ਸ਼ੁਰੂ ਕਰ ਲਈਏ ਬਾਈ?
ਕਰ ਲਓ।
ਲੈ ਇਸ ਗਾਂ ਤੋਂ ਸ਼ੁਰੂ ਕਰ ਲੈਣੇ ਆ ਬਾਈ ਆਪਾਂ। ਇਹਦੀ ਫੇਸ ਕੁਆਲਿਟੀ ਦੋਸਤੋ ਤੁਸੀਂ ਚੈੱਕ ਕਰ ਲਓ ਤੇ ਕੱਦ ਕਾਠ ਤੁਸੀਂ ਨਿਗਾਹ ਮਾਰ ਲਓ ਇਹਦਾ। ਤੇ ਬਾਈ ਕਿੰਨੇ ਦਿਨ ਰਹਿ ਗਏ?
ਇਹ ਦਿਨ 10 ਤੋਂ 12 ਦਿਨ ਲੈ ਜੂ ਜੀ।
10 ਤੋਂ 12 ਦਿਨ ਲੈ ਜੂਗੀ। ਤੇ ਕਿੰਨਾ ਦੁੱਧ ਪਾ ਦੂਗੀ?
ਦੁੱਧ ਪਾ ਦੂ 20 ਪਲੱਸ ਜੀ।
20 ਪਲੱਸ। ਤੇ ਕਿਹੜੇ ਸੂਏ ਆ ਬਾਈ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਣੀ ਹੈ?
ਹਾਂ।
ਠੀਕ ਹੈ। ਲਓ ਨਿਗਾਹ ਮਾਰੋ ਤੁਸੀਂ ਥਣ ਹਵਾਨੇ ਤੇ ਨਿਗਾਹ ਮਾਰ ਲਓ ਦੋਸਤੋ। ਲੈ ਕਰੋ ਚੈੱਕ, ਬਹੁਤ ਸੋਹਣਾ ਥਣ ਲੱਗਿਆ। ਤੇ ਇੱਕ ਵਾਰੀ ਆਪਾਂ ਪਿੱਛੋਂ ਵੀ ਨਿਗਾਹ ਮਰਾ ਦਿੰਦੇ ਹਾਂ ਤੁਹਾਨੂੰ। ਲੈ ਕਰੋ ਚੈੱਕ ਤੁਸੀਂ ਪਿੱਛੋਂ, ਢਿੱਲ ਢੁੱਲ ਤੁਸੀਂ ਦੇਖ ਲਓ ਦੋਸਤੋ। ਤੇ ਬਾਈ ਇਹਦਾ ਰੇਟ ਕੀ ਰਹਿਣ ਵਾਲਾ?
ਠੰਡੀ ਸੀ ਲੈ।
ਲੈ ਠੰਡੀ ਸੀਲ ਪੂਰੀ ਹੈ ਨਾ?
ਹੂੰ।
ਲੈ ਕਰੋ ਚੈੱਕ, ਢਿੱਲ ਵੇਖੋ ਤੁਸੀਂ ਕਿੰਨੀ ਕੁ ਪਈ ਆ ਦੋਸਤੋ। ਲੈ ਮਾਰ। ਠੀਕ ਹੈ। ਤੇ ਬਾਈ ਇਹਦਾ ਰੇਟ ਕੀ ਰਹਿਣ ਵਾਲਾ?
ਇਹਦਾ 75,000 ਜੀ।
75,000 ਰੁਪਈਆ। ਕਿੰਨਾ ਕੁ ਮਾਨਤਾਨ ਹੋ ਜਾਊਗਾ?
72 ਦੀ ਦੇ ਦਾਂਗੇ।
72 ਦੀ ਦੇ ਦੋਗੇ? ਠੀਕ ਹੈ। ਤੇ ਦੂਜੇ ਨੰਬਰ ਤੇ ਬਾਈ ਆਪਣੀ ਜਰਸੀ।
ਉਹ ਵੀ ਜਰਸੀ ਹੈ ਜੀ।
ਠੀਕ ਹੈ, ਆ ਵੀ ਜਰਸੀ ਹੈ।
ਇਹ ਪਹਿਲਾ ਸੂਆ।
ਇਹਨੂੰ ਮਾੜਾ ਜਿਹਾ ਉਹਨਾਂ ਨੂੰ ਕਰੀ ਜੀ। ਆਪਾਂ ਆਹ ਗੱਲ ਕਰੀਏ ਜਰਸੀ ਦੀ।
ਇਹ ਪਹਿਲਾ ਸੂਆ ਬਈ।
ਪਹਿਲਾ ਸੂਆ ਬਾਈ?
ਹਾਂ, ਦੋ ਦੰਦ ਦਾ ਮੂੰਹ।
ਦੋ ਦੰਦ ਦਾ ਕਨਫਰਮ ਹੀ ਹੈ?
ਕਨਫਰਮ ਆ।
ਠੀਕ ਹੈ। ਤੇ ਬਈ ਕਿੰਨੇ ਦਿਨ ਲੈ ਜੂਗੀ ਇਹ?
ਇਹ ਲੈ ਜੂ ਜੀ 15 ਦਿਨ ਹਜੇ।
15 ਦਿਨ ਲੈ ਜੂਗੀ। ਠੀਕ ਹੈ। ਲਓ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ ਤੇ ਕੱਦ ਕਾਠ ਤੁਸੀਂ ਦੇਖ ਲਓ। ਆਪਾਂ ਤੁਹਾਨੂੰ ਥਣਾਂ ਦੇ ਨਿਗਾਹ ਮਰਾ ਦਿੰਦੇ ਹਾਂ ਇੱਕ ਵਾਰੀ। ਲੈ ਕਰੋ ਚੈੱਕ ਤੇ ਤੋਰ ਕੇ ਦਿਖਾਈਏ ਬਈ ਮਾੜਾ ਜਿਹਾ। ਲੈ ਤੋਰੀ ਕਰਾਂ ਮਾੜਾ ਜਿਹਾ। ਲਓ ਮਾਰੋ ਨਿਗਾਹ ਕੱਦ ਕਾਠ ਤੇ ਤੁਸੀਂ ਤੇ ਪਿੱਛੋਂ ਚੈੱਕ ਕਰ ਲਓ ਤੁਸੀਂ ਥਣ ਹਵਾਨੇ ਦੀ। ਲੈ ਮਾਰੋ ਨਿਗਾਹ ਤੁਸੀਂ, ਢਿੱਲ ਢੁੱਲ ਤੁਸੀਂ ਦੇਖ ਲਓ ਦੋਸਤੋ, ਤੇ ਬਹੁਤ ਸੋਹਣਾ ਥਣ ਲੱਗਿਆ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ। ਲੈ ਮਾਰੋ ਨਿਗਾਹ ਤੁਸੀਂ, ਲੈ ਕਰੋ ਚੈੱਕ, ਬਹੁਤ ਸੋਹਣੀ ਤੇ ਸ਼ੌਕੀਨ ਵੈੜ ਆ। ਤੇ ਬਾਈ ਇਹਦਾ ਰੇਟ ਕੀ ਰਹਿਣ ਵਾਲਾ?
ਇਹਦਾ 57,000।
57,000 ਰੁਪਈਆ।
ਹਾਂਜੀ।
ਕਿੰਨਾ ਕੁ ਮਾਨਤਾਨ ਹੋ ਜੂਗਾ ਇਹ ਚੋਂ?
ਇਹ 55 ਹੀ ਦੇ ਦਾਂਗੇ।
55 ਹੀ ਦੇ ਦੋਗੇ? ਠੀਕ ਹੈ। ਤੇ ਕਰਕੇ ਠੰਡੀ ਸੀਲ ਇਹ ਵੀ ਪੂਰੀ ਆ?
ਇਹ ਵੀ ਜਮਾ ਪੂਰੀ।
ਲੈ ਮਾਰੋ ਨਿਗਾਹ ਤੁਸੀਂ, ਠੰਡੀ ਸੀਲ ਪੂਰੀ ਆ। ਢਿੱਲ ਢੁੱਲ ਇਹ 'ਚ ਵੀ ਦੇਖ ਲਓ, ਕਰੋ ਚੈੱਕ ਤੁਸੀਂ। ਇਹ ਤਾਂ ਤਿਆਰ ਹੋਣਾ ਵੈੜਾਂ ਨੇ ਕੱਚੀਆਂ। ਤੇ ਅੱਗੇ ਆਪਾਂ ਗੱਲ ਕਰੀਏ ਬਈ
ਆ ਇੱਕ ਕਾਲੀ ਵਾਲੀ।
ਆਹ ਵਾਲੀ ਹੈ। ਠੀਕ ਹੈ। ਇਹ ਕਾਲੇ ਰੰਗ ਵਾਲੀ, ਇਹ ਕਿਹੜੇ ਸੂਏ ਬਾਈ?
ਇਹ ਤੀਜਾ ਸੂਆ।
ਤੀਜਾ ਸੂਆ।
ਹਾਂਜੀ।
ਠੀਕ ਹੈ। ਇਹ ਕਿੰਨਾ ਦੁੱਧ ਪਾ ਦੂਗੀ?
ਦੁੱਧ ਪਾ ਦੂ 18-19 ਕਿਲੋ ਇਹ ਵੀ।
18-19 ਕਿਲੋ ਦੁੱਧ ਪਾ ਦੂਗੀ। ਲੈ ਮਾਰੋ ਨਿਗਾਹ ਇਹਦੇ ਫੇਸ ਕੁਆਲਿਟੀ ਤੇ ਦੇਖ ਲਓ, ਥਣ ਥੁਣ ਇਹਦਾ ਦੇਖ ਲਓ ਦੋਸਤੋ ਤੁਸੀਂ, ਕਰੋ ਚੈੱਕ। ਤੇ ਆਪਾਂ ਮਗਰੋਂ ਤੁਹਾਨੂੰ ਵੀ ਨਿਗਾਹ ਮਰਾ ਦਿੰਨੇ ਆ।
ਢਿੱਲ ਢੁੱਲ ਤੁਸੀਂ ਦੇਖ ਲਓ ਦੋਸਤੋ ਤੇ ਕਰੋ ਚੈੱਕ। ਤੇ ਇਹਦਾ ਰੇਟ ਕੀ ਹੈ ਬਾਈ?
ਇਹਦਾ 52,000 ਜੀ।
52,000 ਰੁਪਿਆ।
52,000।
ਮਾਨਤਾਨ ਕੋਈ?
50 ਦੀ ਦੇ ਦੇਂਗੇ।
50 ਹੀ ਦੇ ਦੋਗੇ? ਠੀਕ ਹੈ। ਤੇ ਜੇ ਆਪਾਂ ਚੌਥੇ ਨੰਬਰ ਵਾਲੀ ਗੱਲ ਕਰੀਏ ਆਪਣੀ?
ਇਹ ਦੂਜਾ ਸੂਆ ਵੈੜ ਹੈ ਜੀ।
ਇਹ ਦੂਜਾ ਸੂਆ, ਮਾੜਾ ਜਿਹਾ ਇਹਨੂੰ ਪਰਾਂ ਨੂੰ ਕਰ ਲਾ।
ਕੱਢ ਹੀ ਦਿੰਨੇ ਬਾਹਰ।
ਲੈ ਕੱਢ ਲਾ ਕਰਾਂ। ਲੈ ਵੀ ਦੋਸਤੋ, ਕਰੋ ਚੈੱਕ ਤੁਸੀਂ, ਫੇਸ ਫੂਸ ਇਹਦਾ ਚੈੱਕ ਕਰ ਲਓ ਤੇ ਕੱਦ ਕਾਠ ਚੈੱਕ ਕਰ ਲਓ। ਅੱਗੇ ਲਿਆ ਮਾੜਾ ਜਿਹਾ ਕਰਾਂ, ਤੋਰ ਹੀ ਦੇ ਹੁਣ ਤੂੰ। ਲੈ ਕੱਦ ਕਾਠ ਤੁਸੀਂ ਇਹਦਾ ਦੇਖ ਲਓ ਤੇ ਮਗਰੋਂ ਆਪਾਂ ਤੁਹਾਨੂੰ ਨਿਗਾਹ ਮਰਾ ਦਿੰਨੇ ਆ। ਥਣ ਹਵਾਨੇ ਤੇ ਚੈੱਕ ਕਰ ਲਓ ਤੁਸੀਂ, ਢਿੱਲ ਢੁੱਲ ਤੁਸੀਂ ਦੇਖ ਲਓ ਦੋਸਤੋ। ਬਾਈ, ਇਹਦਾ ਕੀ ਰੇਟ ਰਹਿਣ ਵਾਲਾ?
ਇਹਦਾ ਹੀ 52,000।
52,000 ਰੁਪਈਆ। ਕਿਹੜੇ ਸੂਏ ਬਾਈ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਸੂ ਕਿੰਨੇ ਦਿਨਾਂ ਲੈ ਜੂਗੇ ਜੀ?
ਇਹ ਵੀ ਲੈ ਜੂ 10 ਦਿਨ ਜੀ।
10 ਦਿਨ ਲੈ ਜੂਗੀ?
ਹਾਂ।
ਠੀਕ ਹੈ। ਲਓ ਵੀ 10 ਦਿਨ ਲੈ ਜੂ ਤੇ ਮਾਨਤਾਨ ਹੋ ਜੂਗਾ।
50 ਦੀ ਦੇ ਦੇਂਗੇ ਬਈ।
50,000 ਦੀ। ਜੇ ਬਾਈ ਕੋਈ ਆਪਾਂ ਘਰੇ ਵੀ ਹੁੰਦੀਆਂ ਆਪਣੇ ਕੋਲ ਹਰ ਟਾਈਮ?
ਹਾਂ, ਘਰੇ ਵੀ ਹੁੰਦੀਆਂ ਬਈ।
ਸੂਈਆਂ ਸਵਾਈਆਂ ਹੁੰਦੀਆਂ?
ਗੱਬਣਾ ਹੀ ਹੁੰਦੀਆਂ ਜ਼ਿਆਦਾ ਤਾਂ।
ਅੱਛਾ, ਗੱਬਣਾ ਹੁੰਦੀਆਂ ਜ਼ਿਆਦਾਤਰ। ਠੀਕ ਹੈ, ਆਪਣੇ ਘਰੋਂ ਵੀ ਲਿਆ ਸਕਦਾ। ਨੰਬਰ ਬੋਲ ਦੀਆਂ ਉਹਦਾ।
78145 ਜੀ।
ਠੀਕ ਹੈ ਜੀ।
60264।
60264। ਤੇ ਬਾਈ ਜੇ ਕੋਈ ਦੋ ਇਕੱਠੀਆਂ ਵਹਿੜਾਂ ਲਿਆਂਦਾ ਮੰਨ ਲਓ, ਉਦੋਂ ਕੋਈ ਛੋਟ ਹੋਰ ਵੀ ਹੈਗੀ ਆ?
100 ਕਿਲੋਮੀਟਰ ਵਾਟ ਫ੍ਰੀ ਕਰਦੇ ਹਾਂ।
ਫ੍ਰੀ, ਕਿਰਾਇਆ ਫ੍ਰੀ। ਠੀਕ ਹੈ, ਠੀਕ ਹੈ ਬਾਈ ਜੀ।
ਠੀਕ।
ਲਓ ਵੀ ਦੋਸਤੋ, ਕਿਵੇਂ ਲੱਗੀਆਂ ਬਾਈ ਦੀਆਂ ਤੁਸੀਂ ਜਰਸੀ ਵਹਿੜਾਂ ਤੇ ਦੋ ਕਾਲੀਆਂ? ਤੇ ਬਾਈ ਦਾ ਆਪਾਂ ਨੰਬਰ ਲੈਤਾ, ਸਕਰੀਨ ਤੇ ਵੀ ਨੰਬਰ ਚਲਾਵਾਂਗੇ, ਫੋਨ ਤੇ ਗੱਲਬਾਤ ਕਰ ਸਕਦੇ ਹੋ। ਤੇ ਕਿਵੇਂ ਲੱਗੇ ਵੀਰ ਦੇ ਰੇਟ ਤੁਹਾਨੂੰ ਜ਼ਰੂਰ ਕਮੈਂਟਾਂ 'ਚ ਦੱਸਿਓ ਜੀ। ਠੀਕ ਹੈ ਜੀ, ਧੰਨਵਾਦ ਜੀ ਸਾਰੇ ਦੋਸਤਾਂ ਮਿੱਤਰਾਂ ਦਾ।